oh mm -hmm. thank mm -hmm. श्री वाहेगुरु साहिब जी त महलाजवाखी घड़ीखण दर्द सम्झे ਕਪੜਾ ਵਿਰਤ ਸੰਭਾਲੀ ਹੱਥ ਤੇ ਰੱਖ ਆਪਣੇ ਕੋ ਸਾਸ ਸਾਸ ਜਤ ਪਾਲੀ ਪ੍ਰਭ ਸਿਉ ਲਾਗ ਰਿਹਾ ਮੇਰਾ ਚੀਤ ਆਦ ਅੰਤ ਪ੍ਰਭ ਸਦਾ ਸਾਈ ਧਨ Charge the yeah. day ਸ਼ੇਰ ਮਾਰ ਸ਼ੇਰ ਮਾਰ ਆਬੰਦ ਕਰ ਨਾਨਕ ਪ੍ਰਭ ਪੂਰਨ ਫੈ ਜਨ ਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 아! Oh. thank yeah. you